ਹਾਂਜੀ, ਅੱਜ ਅਸੀਂ ਪੜ੍ਹਾਂਗੇ ਪੰਜਾਬੀ ਵਿੱਚ ਮਾਤਰਾਵਾਂ, ਲਗਾਖਰਾਂ ਅਤੇ ਦੁੱਤ ਅੱਖਰਾਂ ਦੀ ਵਰਤੋਂ। ਪੰਜਾਬੀ ਵਿੱਚ 10 ਮਾਤਰਾਵਾਂ ਹਨ। ਸਭ ਤੋਂ ਪਹਿਲਾਂ ਹੈ ਮੁਕਤਾ। ਜਿਸ ਅੱਖਰ ਦੇ ਨਾਲ ਕੋਈ ਮਾਤਰਾ ਨਾ ਲੱਗੀ ਹੋਵੇ, ਉਹ ਮੁਕਤਾ ਅੱਖਰ ਹੈ, ਜਿਵੇਂ ਘੱਗਾ ਰਾਰਾ ਘਰ, ਜੱਜਾ ਲੱਲਾ ਜਲ, ਮੰਮਾ ਨੰਨਾ ਮਨ। ਇਹਨਾਂ ਵਿੱਚ ਕੋਈ ਵੀ ਮਾਤਰਾ ਨਹੀਂ ਲੱਗੀ ਹੋਈ, ਇਹ ਹੈ ਮੁਕਤਾ ਅੱਖਰ। ਉਸ ਤੋਂ ਬਾਅਦ ਹੈ ਜੀ ਕੰਨਾ। ਜਿਵੇਂ ਹਿੰਦੀ ਵਿੱਚ ਅਸੀਂ ਬੜਾ ਆ ਜਾਂ ਅੰਗਰੇਜ਼ੀ ਦੇ ਵਿੱਚ ਡਬਲ ਏ ਦੀ ਸਾਊਂਡ ਹੈ, ਉਸੇ ਤਰ੍ਹਾਂ ਕੰਨੇ ਦੀ ਆਵਾਜ਼ ਹੈ ਜੀ। ਜੱਜੇ ਨੂੰ ਕੰਨਾ, ਲੱਲਾ ਜਾਲ, ਰਾਰਾ ਕੰਨਾ, ਜੱਜਾ ਰਾਜ, ਮੰਮਾ ਹਾਹੇ ਕੰਨਾ ਨੰਨਾ ਮਹਾਨ। ਉਸ ਤੋਂ ਬਾਅਦ ਹੈ ਸਿਹਾਰੀ। ਇਸ ਦੀ ਆਵਾਜ਼ ਹਿੰਦੀ ਵਿੱਚ ਛੋਟੀ ਈ ਦੀ ਮਾਤਰਾ ਦੀ ਤਰ੍ਹਾਂ ਹੈ ਜਾਂ ਅੰਗਰੇਜ਼ੀ ਵਿੱਚ ਦੇਖੀਏ ਤਾਂ ਆਈ ਵਾਈ ਦੀ ਸਾਊਂਡ ਹੈ। ਜਿਵੇਂ ਦੱਦੇ ਨੂੰ ਸਿਹਾਰੀ, ਲੱਲਾ ਦਿਲ, ਲਿਖ, ਪੱਪੇ ਨੂੰ ਸਿਹਾਰੀ, ਤੱਤੇ ਨੂੰ ਕੰਨਾ ਪਿਤਾ। ਉਸ ਤੋਂ ਬਾਅਦ ਹੈ ਜੀ ਬਿਹਾਰੀ। ਬਿਹਾਰੀ ਦੀ ਆਵਾਜ਼ ਹਿੰਦੀ ਵਿੱਚ ਬੜੀ ਈ ਦੀ ਮਾਤਰਾ ਦੀ ਤਰ੍ਹਾਂ ਆਉਂਦੀ ਹੈ ਜਾਂ ਕਹਿ ਲਈਏ ਕਿ ਅੰਗਰੇਜ਼ੀ ਵਿੱਚ ਆਈ ਜਾਂ ਡਬਲ ਈ ਦੀ ਜੋ ਸਾਊਂਡ ਹੈ, ਉਹ ਬਿਹਾਰੀ ਦੀ ਆਵਾਜ਼ ਹੈ। ਗੱਗੇ ਨੂੰ ਬਿਹਾਰੀ, ਤੱਤਾ ਗੀਤ, ਭੀਖ, ਕੱਕਾ ਮੰਮੇ ਬਿਹਾਰੀ ਕਮੀ, ਰੀਤ। ਉਸ ਤੋਂ ਬਾਅਦ ਹੈ ਜੀ ਔਂਕੜ। ਛੋਟਾ ਊ ਹਿੰਦੀ ਵਿੱਚ ਜਾਂ ਕਹਿ ਲਈਏ ਅੰਗਰੇਜ਼ੀ ਦੇ ਵਿੱਚ you ਦੀ ਆਵਾਜ਼, ਜਿਵੇਂ ਗੱਗੇ ਨੂੰ ਔਂਕੜ, ਰਾੜਾ ਗੁੜ, ਸੱਸੇ ਨੂੰ ਔਂਕੜ, ਨਾਣਾ ਸੁਣ, ਗੱਗੇ ਨੂੰ ਔਂਕੜ, ਨਾਣਾ ਗੁਣ। ਉਸ ਤੋਂ ਬਾਅਦ ਹੈ ਦੁਲੈਂਕੜ। ਦੁਲੈਂਕੜ ਦੀ ਜੋ ਆਵਾਜ਼ ਹੈ, ਉਹ ਹਿੰਦੀ ਦੇ ਬੜਾ ਊ ਅਤੇ ਅੰਗਰੇਜ਼ੀ ਵਿੱਚ ਡਬਲ ਓ ਦੀ ਸਾਊਂਡ ਦੀ ਤਰ੍ਹਾਂ ਦੀ ਹੈ। ਦੂਰ, ਦੱਦਾ ਦੁਲੈਂਕੜ, ਰਾਰਾ ਦੂਰ, ਜੱਜੇ ਨੂੰ ਦੁਲੈਂਕੜ, ਠੱਠਾ ਜੂਠ, ਚੂਹਾ, ਮੂਲੀ। ਇਹ ਹੈ ਜੀ ਦੁਲੈਂਕੜ। ਉਸ ਤੋਂ ਬਾਅਦ ਹੈ ਲਾਂ। ਹਿੰਦੀ ਵਿੱਚ ਛੋਟੀ ਏ ਅਤੇ ਅੰਗਰੇਜ਼ੀ ਵਿੱਚ ਈ ਦੀ ਸਾਊਂਡ ਹੈ। ਮੰਮੇ ਲਾਂ, ਲੱਲਾ ਮੇਲ, ਸੱਸੇ ਲਾਵਾਂ, ਰਾਰਾ ਸੇਰ, ਕੱਕੇ ਲਾਵਾਂ, ਲੱਲੇ ਨੂੰ ਕੰਨਾ ਕੇਲਾ, ਬੱਬੇ ਲਾਵਾਂ, ਰਾਰਾ ਬੇਰ। ਉਸ ਤੋਂ ਬਾਅਦ ਹੈ ਦੁਲਾਵਾਂ। ਹਿੰਦੀ ਵਿੱਚ ਬੜੀ ਏ ਅਤੇ ਅੰਗਰੇਜ਼ੀ ਵਿੱਚ ਇਸ ਦੀ ਸਾਊਂਡ ਏ ਆਈ।
ਹੈ। ਮੰਮੇ ਨੂੰ ਦੁਲਾਵਾਂ ਮੈਂ, ਲੱਲੇ ਕੰਨਾ ਮੈਲਾ। ਸੱਸੇ ਨੂੰ ਦੁਲਾਵਾਂ ਸੈ, ਰਾਰਾ ਸੈਰ। ਵਾਵੇ ਦੁਲਾਵਾਂ ਵੈ, ਦੱਦਾ ਵੈਦ। ਉਸ ਤੋਂ ਬਾਅਦ ਹੈ ਹੋੜਾ। ਹਿੰਦੀ ਵਿੱਚ ਛੋਟਾ ਓ ਅਤੇ ਅੰਗਰੇਜ਼ੀ ਵਿੱਚ ਇਸ ਦੀ ਆਵਾਜ਼ ਓ ਦੀ ਤਰ੍ਹਾਂ ਹੈ। ਧੱਦੇ ਨੂੰ ਹੋੜਾ, ਬੱਬੇ ਵਿਹਾਰੀ ਧੋਬੀ। ਰੋਟੀ, ਮੋਰ, ਚੋਰ। ਉਸ ਤੋਂ ਬਾਅਦ ਹੈ ਕਨੋੜਾ। ਹਿੰਦੀ ਵਿੱਚ ਜੇ ਇਸ ਦੀ ਆਵਾਜ਼ ਦੇਖੀਏ ਤਾਂ ਅਸੀਂ ਬੜਾ ਓ ਅਤੇ ਅੰਗਰੇਜ਼ੀ ਵਿੱਚ AU ਦੀ ਆਵਾਜ਼ ਦੀ ਤਰ੍ਹਾਂ ਹੈ। ਪੱਪੇ ਨੂੰ ਕਨੋੜਾ, ਦੱਦੇ ਕੰਨਾ ਪੌਦਾ। ਚੱਚੇ ਨੂੰ ਕਨੋੜਾ, ਚੌ ਲੱਲਾ ਚੌਲ। ਫੱਫੇ ਨੂੰ ਕਨੋੜਾ, ਫੌ ਜੱਜਾ ਫੌਜ। ਧੱਦੇ ਨੂੰ ਕਨੋੜਾ, ਨਾਣਾ ਧੌਣ। ਇਹ ਸਨ 10 ਮਾਤਰਾਵਾਂ। ਇਸ ਤੋਂ ਬਾਅਦ ਅਸੀਂ ਜਾਣਦੇ ਹਾਂ ਲਗਾਂ ਦੇ ਨਾਲ ਲੱਗਣ ਵਾਲੇ ਚਿੰਨ੍ਹ, ਜਿਨ੍ਹਾਂ ਨੂੰ ਅਸੀਂ ਲਗਾਖਰ ਕਹਿੰਦੇ ਹਾਂ। ਲਗਾਖਰ ਕਿਹੜੇ-ਕਿਹੜੇ ਨੇ ਪੰਜਾਬੀ ਵਿੱਚ? ਤਿੰਨ। ਤਿੰਨ ਲਗਾਖਰ ਲੱਗਦੇ ਨੇ, ਜਿਵੇਂ ਬਿੰਦੀ, ਟਿੱਪੀ ਅਤੇ ਕੰਨਾ। ਬਿੰਦੀ ਦੀ ਆਵਾਜ਼ ਐਨ, ਅੰਗਰੇਜ਼ੀ ਦੇ ਅੱਖਰ ਐਨ ਵਾਂਗ ਹੈ, ਜੋ ਕਿ ਨੱਕ ਵਿੱਚੋਂ ਆਉਂਦੀ ਹੈ, ਜਿਵੇਂ ਗਾਂ। ਜੇ ਅਸੀਂ ਉੱਤੇ ਬਿੰਦੀ ਨਹੀਂ ਪਾਉਂਦੇ ਤਾਂ ਗਾ ਬਣ ਗਿਆ ਅਤੇ ਜੇ ਅਸੀਂ ਇਸ ਦੇ ਉੱਪਰ ਬਿੰਦੀ ਪਾ ਦਿੰਦੇ ਹਾਂ ਤਾਂ ਇਸ ਦੀ ਆਵਾਜ਼ ਹੈ ਗਾਂ। ਮੰਮੇ ਨੂੰ ਕੰਨਾ ਉੱਤੇ ਬਿੰਦੀ ਮਾਂ। ਕੱਕੇ ਸਿਹਾਰੀ ਸੱਸਾ ਮੰਮੇ ਨੂੰ ਕੰਨਾ ਉੱਤੇ ਬਿੰਦੀ ਕਿਸਮਾਂ। ਜੇ ਇਸ ਨੂੰ ਬਿਹਾਰੀ ਦੇ ਨਾਲ ਪਾ ਦਈਏ ਤਾਂ ਇਸ ਦੀ ਆਵਾਜ਼ ਪੱਪੇ ਨੂੰ ਬਿਹਾਰੀ ਉੱਤੇ ਬਿੰਦੀ ਘੱਗਾ ਪੀਂਘ। ਨੱਕ ਵਿੱਚੋਂ ਨ ਦੀ ਆਵਾਜ਼ ਆਉਂਦੀ ਹੈ। ਨੀਂਦ। ਨੰਨਾ ਹਾਹੇ ਨੂੰ ਬਿਹਾਰੀ ਉੱਤੇ ਬਿੰਦੀ ਨਹੀਂ। ਲਾਂ ਦੇ ਨਾਲ ਵੀ ਇਸ ਦੀ ਵਰਤੋਂ ਹੁੰਦੀ ਹੈ, ਜਿਵੇਂ ਕੱਕੇ ਲਾਵਾਂ ਬਿੰਦੀ ਕੇ ਦਰ ਕੇਂਦਰ। ਗੱਗੇ ਲਾਵਾਂ ਬਿੰਦੀ ਦ ਗੇਂਦ। ਐਸੇ ਤਰ੍ਹਾਂ ਦੁਲਾਵਾਂ ਦੇ ਨਾਲ ਵੀ ਇਸ ਦੀ ਵਰਤੋਂ ਹੁੰਦੀ ਹੈ। ਮੰਮੇ ਦੁਲਾਵਾਂ ਬਿੰਦੀ ਮੈਂ। ਬੱਬੇ ਦੁਲਾਵਾਂ ਉੱਤੇ ਬਿੰਦੀ ਕੱਕਾ ਬੈਂਕ। ਜੇ ਅਸੀਂ ਇਹ ਬਿੰਦੀ ਨਾ ਲਗਾਈਏ ਤਾਂ ਕੀ ਬਣ ਜਾਊਗਾ? ਬੈਕ। ਅਗਰ ਅਸੀਂ ਬਿੰਦੀ ਲਗਾ ਦਿੰਦੇ ਹਾਂ ਤਾਂ ਇਸ ਦੀ ਆਵਾਜ਼ ਨ ਦੀ ਆਉਂਦੀ ਹੈ ਤੇ ਬੈਂਕ ਬਣ ਜਾਂਦਾ ਹੈ। ਬੱਬੇ ਦੁਲਾਵਾਂ ਬਿੰਦੀ ਗੱਗਾ ਨਾਣਾ ਬੈਂਗਣ। ਹੋੜੇ ਦੇ ਨਾਲ ਵੀ ਇਸ ਦੀ ਵਰਤੋਂ ਹੁੰਦੀ ਹੈ। ਸੱਸਾ ਰਾਰੇ ਹੋੜਾ ਬਿੰਦੀ ਸਰੋਂ। ਜੇ ਅਸੀਂ ਬਿੰਦੀ ਨਹੀਂ ਲਾਉਂਦੇ ਤਾਂ ਇਹ ਸਰੋਂ ਬਣ ਜਾਏਗਾ। ਠੀਕ ਹੈ ਜੀ। ਜੇ ਅਸੀਂ ਬਿੰਦੀ ਲਗਾ ਦਿੰਦੇ ਹਾਂ ਤਾਂ ਇਹ ਸਰੋਂ ਬਣੇਗਾ, ਸਰੋਂ। ਗੱਗੇ ਹੋੜਾ ਬਿੰਦੀ ਦੱਦਾ ਗੋਂਦ। ਰਾਰੇ ਹੋੜਾ ਬਿੰਦੀ ਦੱਦੇ ਕੰਨਾ ਰੋਂਦਾ। ਉਸ ਤੋਂ ਬਾਅਦ ਕਨੋੜਾ ਦੇ ਨਾਲ ਵੀ ਇਸ ਦੀ ਬਿੰਦੀ ਦੀ ਵਰਤੋਂ ਹੁੰਦੀ ਹੈ, ਜਿਵੇਂ ਸੌਂਕਣ, ਸੱਸੇ ਕਨੋੜਾ ਬਿੰਦੀ ਕੱਕਾ ਨਾਣਾ।
ਐੜੇ ਕਨੋੜਾ, ਬਿੰਦੀ, ਕੱਕਾ ਡਾੜਾ ਔਂਕੜ। ਨੰਨੇ ਦੀ ਆਵਾਜ਼ ਆਉਂਦੀ ਹੈ ਔਂਕੜ। ਸੱਸੇ ਕਨੋੜਾ, ਬਿੰਦੀ ਸੌਂ। ਦੂਜਾ ਜੋ ਲਗਾਖਰ ਹੈ ਟਿੱਪੀ। ਟਿੱਪੀ ਦੀ ਆਵਾਜ਼ ਅੰਗ ਦੀ ਆਵਾਜ਼ ਆਉਂਦੀ ਹੈ, ਅੰਗ। ਮੁਕਤਾ ਅੱਖਰ ਦੇ ਨਾਲ ਜੇ ਟਿੱਪੀ ਲਗਾਉਂਦੇ ਆ ਤਾਂ ਸੱਸੇ ਉੱਪਰ ਟਿੱਪੀ ਤੱਤਾ ਸੰਤ, ਮੰਮਾ ਹਾਹੇ ਉੱਪਰ ਟਿੱਪੀ ਤੱਤਾ ਮਹੰਤ, ਰਾਰੇ ਉੱਪਰ ਟਿੱਪੀ ਗੱਗਾ ਰੰਗ, ਅੰਗ। ਦੁਲੈਂਕੜ ਦੇ ਨਾਲ ਵੀ ਇਸ ਦੀ ਵਰਤੋਂ ਹੁੰਦੀ ਹੈ। ਟਿੱਪੀ ਦੀ ਵਰਤੋਂ ਮੁਕਤਾ ਅੱਖਰਾਂ ਦੇ ਨਾਲ ਹੁੰਦੀ ਹੈ ਅਤੇ ਦੁਲੈਂਕੜ ਵਾਲੇ ਅੱਖਰਾਂ ਦੇ ਨਾਲ ਹੁੰਦੀ ਹੈ। ਠੀਕ ਹੈ ਜੀ। ਦੁਲੈਂਕੜ ਵਾਲੇ ਅੱਖਰ ਦੇ ਨਾਲ ਅਸੀਂ ਦੇਖੀਏ ਤਾਂ ਜਿਵੇਂ ਬੱਬੇ ਨੂੰ ਦੁਲੈਂਕੜ ਉੱਪਰ ਟਿੱਪੀ ਦੱਦਾ ਬੂੰਦ, ਮੰਮੇ ਨੂੰ ਦੁਲੈਂਕੜ ਉੱਤੇ ਟਿੱਪੀ ਹਾਹਾ ਮੂੰਹ, ਬੰਦੂਕ। ਤੀਸਰਾ ਜੋ ਲਗਾਖਰ ਹੈ ਅੱਧਕ। ਇਸ ਦੇ ਵਿੱਚ ਇਸ ਦੀ ਆਵਾਜ਼ ਪਹਿਲਾਂ ਅੱਧਾ ਅੱਖਰ ਬੋਲਦਾ ਹੈ, ਫਿਰ ਪੂਰਾ, ਜਾਂ ਅੰਗਰੇਜ਼ੀ ਵਿੱਚ ਜੇ ਦੇਖੀਏ ਤਾਂ ਡਬਲ ਲੈਟਰ। ਜਿਵੇਂ ਪੱਪੇ ਉੱਪਰ ਅੱਧਕ ਤੱਤੇ ਕੰਨਾ, ਪੱਤਾ, ਅੱਧਾ ਤ ਫੇਰ ਤ ਆਵਾਜ਼ ਆਉਂਦੀ ਹੈ। ਜੁੱਤੀ, ਜੁੱਤ ਤੀ, ਜੁੱਤੀ। ਪੱਪੇ ਉੱਪਰ ਅੱਧਕ ਗੱਗਾ ਪੱਗ, ਛੱਛੇ ਉੱਪਰ ਅੱਧਕ ਲੱਲੇ ਬਿਹਾਰੀ ਛੱਲੀ। ਉਸ ਤੋਂ ਬਾਅਦ ਹਨ ਸਾਡੇ ਦੁੱਤ ਅੱਖਰ। ਦੁੱਤ ਅੱਖਰ ਉਹ ਅੱਖਰ ਹਨ ਜਿਨ੍ਹਾਂ ਦੀ ਵਰਤੋਂ ਅਸੀਂ ਅੱਖਰਾਂ ਦੇ ਪੈਰਾਂ ਵਿੱਚ ਕਰਦੇ ਹਾਂ। ਠੀਕ ਹੈ। ਦੁੱਤ ਅੱਖਰ ਦੇ ਵਿੱਚ ਜਿਵੇਂ ਰ ਨੂੰ ਜਦੋਂ ਅਸੀਂ ਪਾਉਂਦੇ ਹਾਂ ਤਾਂ ਉਸਦਾ ਪੱਪੇ ਦੇ ਪੈਰ 'ਚ ਰਾਰਾ ਪਾ ਦਈਏ, ਲਾਵਾਂ ਮੰਮਾ ਪ੍ਰੇਮ। ਗੱਗੇ ਪੈਰ ਵਿੱਚ ਰਾਰਾ ਪਾਉਂਦੇ ਹਾਂ, ਉੱਤੇ ਟਿੱਪੀ ਥੱਥਾ ਗ੍ਰੰਥ। ਕੱਕਾ ਪੈਰ 'ਚ ਰਾਰਾ ਹੋੜਾ ਧੱਦਾ ਕ੍ਰੋਧ। ਠੀਕ ਹੈ। ਰ ਹੈ ਜੋ ਇਸ ਤਰੀਕੇ ਨਾਲ ਪਾਇਆ ਜਾਂਦਾ ਹੈ, ਪੈਰ ਵਿੱਚ ਪਾਉਂਦੇ ਹਾਂ, ਜਦ ਕਿ ਜਿਹੜਾ ਵਾਵਾ ਹੈ ਉਸ ਨੂੰ ਅਸੀਂ ਇਸ ਤਰੀਕੇ ਨਾਲ ਪਾਉਂਦੇ ਹਾਂ। ਠੀਕ ਹੈ ਜੀ। ਵਾਵੇ ਨੂੰ ਪੈਰ ਵਿੱਚ ਪਾਉਂਦੇ ਹਾਂ ਤਾਂ ਦੱਦਾ ਵਾਵੇ ਨੂੰ ਪੈਰ ਵਿੱਚ ਪਾ ਕੇ ਦੱਦੇ ਨੂੰ ਦੁਲਾਵਾਂ ਦ્વੈ। ਸੱਸੇ ਪੈਰ ਵਿੱਚ ਵਾਵਾ ਰਾਰਾ ਸਵਰ। ਠੀਕ ਹੈ। ਸੱਸਾ ਵਾਵਾ ਪੈਰ ਵਿੱਚ ਪਾ ਕੇ ਉੱਤੇ ਦੁਲਾਵਾਂ ਪਾ ਦਿੱਤੀਆਂ, ਕੀ ਬਣ ਗਿਆ? ਸਵੈ, ਸਵੈ ਜੀਵਣੀ। ਉਸ ਤੋਂ ਬਾਅਦ ਹੈ ਜੀ ਸਾਡਾ ਦੁੱਤ ਅੱਖਰ ਹਾਹਾ। ਪੜੋ। ਜੇ ਅਸੀਂ ਕਹਿੰਦੇ ਆ ਪੱਪਾ ਡਾੜੇ ਹੋੜਾ ਪੜੋ ਬਣ ਗਿਆ, ਜੇ ਉਹਦੇ ਪੈਰ ਵਿੱਚ ਅਸੀਂ ਹਾਹਾ ਪਾ ਦਿੰਨੇ ਆ ਤਾਂ ਕੀ ਬਣ ਗਿਆ? ਪੜੋ। ਕੱਲ, ਕੱਲ ਦੇ ਪੈਰ ਵਿੱਚ ਵੀ ਲੱਲੇ ਦੇ ਪੈਰ ਵਿੱਚ ਹਾਹਾ ਆਂਦਾ ਹੈ। ਇਸੇ ਤਰ੍ਹਾਂ ਹੈ ਵਰਾ, ਵਾਵਾ ਰਾਰੇ ਨੂੰ ਕੰਨਾ, ਪੈਰ ਵਿੱਚ ਇਹਦੇ ਹਾਹਾ ਹੈ, ਵਰਾ। ਇਹ ਸਨ ਪੰਜਾਬੀ ਵਿੱਚ ਵਰਤੀਆਂ ਜਾਣ ਵਾਲੀਆਂ ਮਾਤਰਾਵਾਂ, ਲਗਾਖਰ ਅਤੇ ਦੁੱਤ ਅੱਖਰ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।